ਹਾਂਜੀ, ਮੇਰੇ ਪਿਆਰ ਭਰੇ ਜਿਹੜੇ ਸਰੋਤੇ ਆ, ਉਹਨਾਂ ਨੂੰ ਪਿਆਰ ਭਰੀ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ। ਤੇ ਮੇਰੀ ਨਾ ਜਦੋਂ ਤੁਸੀਂ ਵੀਡੀਓ ਦੇਖਦੇ ਆ, ਪਲੀਜ਼ ਇਹਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਹੁਣ ਮੈਂ ਵੀਡੀਓ ਸਟਾਰਟ ਕਰਦੀ ਆ। ਮੇਰਾ ਵਿਸ਼ਾ ਹੈਗਾ ਅੱਜ ਬਈ ਕਈ ਨੇ ਕੰਮ ਕਰਨ ਦੇ ਜਿਹੜੇ ਤਰੀਕੇ ਆ, ਬਹੁਤ ਕਿਸਮ ਦੇ ਆ। ਕਈ ਵਾਰੀ ਅਸੀਂ ਕੰਮ ਕਰਦੇ ਆ, ਉਹਨੂੰ ਲਟਕਾ ਲੈਂਦੇ ਆ, ਹੱਥ 'ਚ ਫੜ ਕੇ ਮੁੜ ਕੇ ਛੱਡਣਾ ਹੀ ਨਹੀਂਗਾ। ਤੇ ਪਰ ਜਿਹੜਾ ਕੰਮ ਅਸੀਂ ਕਰਨਾ, ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਆਪਦਾ ਕੰਟਰੋਲ ਕਰੀਏ, ਇਸ ਤਰ੍ਹਾਂ ਦਾ ਸਾਡਾ ਕੰਟਰੋਲ ਹੋਵੇ ਕਿ ਅਸੀਂ ਕੰਮ ਜਿਹੜਾ ਸ਼ੁਰੂ ਪਿੱਛੋਂ ਕਰੀਏ ਤੇ ਖਤਮ ਪਹਿਲਾਂ ਕਰੀਏ। ਉਹਦਾ ਕੀ ਰਾਜ ਆ ਕਿ ਕੰਮ ਨੂੰ ਕੰਮ ਨੂੰ ਦੇ ਉੱਤੇ ਤੁਸੀਂ ਡਿੱਗੋ, ਨਾ ਕਿ ਕੰਮ ਨੂੰ ਇਹ ਸਮਝੋ ਵੀ ਉਹ ਸਾਡੇ ਉੱਤੇ ਬੋਝ ਆ। ਜਦੋਂ ਵੀ ਤੁਸੀਂ ਕੰਮ ਕਰਨਾ ਵਾ, ਉਹਦੇ ਨਾਲ ਤੁਸੀਂ ਇੰਨਾ ਖੁੱਭ ਜਾਓ ਕਿ ਕੰਮ ਦੇ ਬਹੁਤ ਤਰੀਕੇ ਆ। ਹੁਣ ਜਿੱਦਾਂ ਐਗਜ਼ਾਮਪਲ ਮੈਂ ਦਿੰਦੀ ਹਾਂ, ਸਾਡੇ ਮੈਥ ਦਾ ਟੀਚਰ ਹੁੰਦਾ ਸੀਗਾ, ਉਹਨਾਂ ਨੇ ਉਹਨੇ ਸਾਨੂੰ ਕਹਿਣਾ ਵੀ ਭਾਵੇਂ ਦੀ ਹਨੇਰੀ ਜਾਵੇ, ਝੱਖੜ ਝੁੱਲਣ, ਤੇ ਤੁਸੀਂ ਆਉਣਾ ਹੀ ਆਉਣਾ ਸਕੂਲ ਦੇ ਵਿੱਚ, ਕੋਈ ਬਹਾਨਾ ਨਹੀਂ ਬਣਾਉਣਾ। ਕਹਿੰਦੇ ਵੀ ਆਹ ਜਿਹੜੇ ਮੈਂ ਤੁਹਾਨੂੰ ਸਿਖਾਉਣਾ ਟਿੱਪ, ਇਹ ਕੰਨ ਨੂੰ ਜਾਂ ਤਾਂ ਇੱਧਰੋਂ ਹੱਥ ਲਾ ਲਓ ਤੇ ਜਾਂ ਫਿਰ ਇੱਧਰੋਂ ਲਾ ਲਓ। ਇਹਦਾ ਕੀ ਤਰੀਕਾ ਹੈਗਾ ਵੀ ਕੰਨ ਨੂੰ ਹੱਥ ਤਾਂ ਲੱਗ ਗਿਆ, ਕੰਨ ਨੂੰ ਹੀ ਹੱਥ ਲੱਗਿਆ ਨਾ। ਉਹ ਕਹਿੰਦੇ ਫਿਰ ਇੱਥੋਂ ਕਿਉਂ ਨਹੀਂ ਲਾ ਸਕਦੇ ਅਸੀਂ, ਇੱਧਰ ਦੀ ਕਿਉਂ ਆ ਕੇ ਲਾ ਸਕਦੇ ਹਾਂ ਵੀ ਨੇੜੇ ਨੇੜੇ ਜੇ। ਉਹਦਾ ਮਤਲਬ ਸੀ ਵੀ ਜਿਹੜੇ ਨਾ ਈਜ਼ੀ ਤਰੀਕੇ ਹੁੰਦੇ ਆ, ਉਹਨਾਂ ਦੇ ਨਾਲ ਤੁਸੀਂ ਕੋਸ਼ਿਸ਼ ਕਰੋ ਆਪਣੇ ਕੰਮ ਨੂੰ ਸੌਖਾ ਬਣਾਉਣਾ। ਸ ਸੌਖਾ ਅਸੀਂ ਕਰ ਸਕਦੇ ਕੰਮ, ਕੋਈ ਇਹੋ ਜਿਹਾ ਜ਼ਿੰਦਗੀ 'ਚ ਹੈ ਨਹੀਂ ਗਾ ਜਿਹੜਾ ਅਸੀਂ ਨਹੀਂ ਕਰ ਸਕਦੇ। ਜੇ ਹੋਰ ਸਾਰੇ ਹੁਣ ਦੇਖੋ ਲੇਡੀਜ਼ ਕਿਸੇ ਵੀ ਕੋਈ ਵੀ ਪਾਰਟ ਹੈਗਾ ਵਾ, ਕਿਸੇ ਦੇ ਕੰਮ ਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਲੇਡੀਜ਼ ਕੋਈ ਪਾਰਟਸ ਪਾਰਟੀਸਪੇਟ ਨਹੀਂ ਕਰਦੀਆਂ। ਸਾਰੇ ਕੰਮਾਂ ਦੇ ਵਿੱਚ, ਸਾਰੇ ਫੀਲਡ ਵਿੱਚ ਲੇਡੀਜ਼ ਆ ਜਿਹੜੀਆਂ ਉਹ ਕਰਦੀਆਂ ਕੰਮ, ਪੂਰਾ ਵਧੀਆ ਕਰਦੀਆਂ ਵਾ। ਅਤੇ ਇਹ ਨਹੀਂ ਹੁਣ ਕਹਿ ਸਕਦੇ ਆਪਾਂ ਵੀ ਜਿਹੜੇ ਬੰਦੇ ਬਸ ਉਹੀ ਕੰਮ ਕਰਦੇ ਆ ਵਧੀਆ ਅਤੇ ਲੇਡੀਜ਼ ਨਹੀਂ ਕਰ ਸਕਦੀਆਂ, ਨਹੀਂ ਕਰਦੀਆਂ ਵਾ। ਪਰ ਜਿਹੜੇ ਘਰ ਦੇ ਕੰਮ ਆ, ਉਹ ਵੀ ਇੱਕ ਕਿਸਮ ਦੀ ਸਮਝ ਲਓ ਇੱਕ ਕਿਸਮ ਦੀ ਕਲਾ ਹੀ ਹੁੰਦੀ ਆ। ਕੰਮ ਤਾਂ ਕੋਈ ਵੀ ਵੱਡਾ ਛੋਟਾ ਨਹੀਂ ਗਾ। ਅਸੀਂ ਹੁਣ ਕੰਮ ਜੇ ਕਿਚਨ ਦੇ ਵਿੱਚ ਸ਼ੁਰੂ ਕੁਛ ਕੀਤਾ ਵਾ, ਸਾਨੂੰ ਪਤਾ ਵੀ ਅਸੀਂ ਕੰਮ ਕੋਈ ਸਾਡੇ ਗੈਸਟ ਆ ਰਹੇ ਆ, ਅਸੀਂ ਫਟਾਫਟ ਸੋਚਿਆ ਦਿਮਾਗ ਦੇ ਵਿੱਚ ਵੀ ਅਸੀਂ ਕੀ ਬਣਾਉਣਾ, ਚਾਹ ਪੀਣੀ ਆ ਜਾਂ ਉਹਨਾਂ ਰੋਟੀ ਖਾਣੀ ਆ। ਫਟਾਫਟ ਕਿੰਨੀਆਂ ਸਹੂਲਤਾਂ ਹੈਗੀਆਂ, ਅਸੀਂ ਉਹਨੂੰ ਕੰਮ ਨੂੰ ਉਸੇ ਤਰੀਕੇ ਦੇ ਨਾਲ ਆਪਣੇ ਲਪੇਟ ਵਿੱਚ ਲਿਆਈਏ ਤਾਂ ਕਿ ਸਾਨੂੰ ਕੋਈ ਔਖਾ ਨਾ ਲੱਗੇ। ਅੱਧਿਓਂ ਵੱਧ ਤਾਂ ਸਾਨੂੰ ਉਦੋਂ ਆਉਂਦਾ ਜਦੋਂ ਅਸੀਂ ਇਹ ਮਨ ਵਿੱਚ ਇਹ ਸੋਚ ਲਿਆ ਵੀ ਸਾਡੇ ਵਾਸਤੇ ਕਿੰਨਾ ਇਹ ਪੰਗਾ ਸ਼ੁਰੂ ਹੋ ਗਿਆ ਅਤੇ ਵੀ ਅਸੀਂ ਹੁਣ ਕੀ ਕਰੀਏ, ਇੰਨੀ ਛੇਤੀ ਅਸੀਂ ਕੀ ਕਰੀਏ। ਨਹੀਂ, ਬਹੁਤ ਤਰੀਕੇ ਆ।
ਤੁਸੀਂ ਆਪਦਾ ਆਰਾਮ ਦੇ ਨਾਲ ਸੋ ਖੁਸ਼ ਖੁਸ਼ ਹੋ ਕੇ ਸਾਰਾ ਕੰਮ ਤੁਸੀਂ ਕਰ ਸਕਦੇ ਆ। ਸੋ ਕਦੀ ਵੀ ਕੰਮ ਨੂੰ ਉੱਤੇ ਨਾ ਡਿੱਗਣ ਦੇਵੋ, ਤੁਸੀਂ ਕੰਮ ਦੇ ਉੱਤੇ ਡਿੱਗੋ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਨਾ ਫੀਲ ਹੋਵੇ ਵੀ ਅਸੀਂ ਮਤਲਬ ਕੰਮ ਤਾਂ ਸਾਡੇ ਵਾਸਤੇ ਔਖਾ ਨਹੀਂ। ਕਦੇ ਵੀ ਨਹੀਂ, ਕੁਛ ਨਹੀਂ ਔਖਾ ਹੈਗਾ। ਕੰਮ ਨੂੰ ਆਲਵੇਜ਼ ਨੈਗੇਟਿਵ ਨਹੀਂ ਅਸੀਂ ਲੈਣਾ, ਪੋਜ਼ੀਟਿਵ ਰਹਿਣਾ ਵਾ ਅਤੇ ਉਹਨੂੰ ਆਪਣੀ ਸਟਰੈਂਥ ਬਣਾ ਕੇ ਆਪਾਂ ਨੂੰ ਖੁਸ਼ੀ ਕਿੰਨੀ ਹੁੰਦੀ ਆ, ਨਵੀਂ ਚੀਜ਼ ਕੋਈ ਬਣਾਉਂਦੇ ਆ, ਉਹ ਤੁਸੀਂ ਖੁਸ਼ੀ ਦੇ ਨਾਲ ਤੁਹਾਨੂੰ ਕਿੰਨੀ ਇੰਸਪੀਰੇਸ਼ਨ ਮਿਲਦੀ ਹੈ ਵੀ ਅਸੀਂ ਕਰ ਲਿਆ ਇਹ ਕੰਮ। ਅਤੇ ਕੰਮ ਨੂੰ ਕੋਈ ਵੀ ਤੁਸੀਂ ਕਰਨਾ ਵਾ, ਉਹਦੇ ਵਿੱਚ ਅਸੀਂ ਨੈਗੇਟਿਵ ਨਹੀਂ ਸੋਚਣਾ ਕਿ ਮੈਂ ਕਰ ਨਹੀਂ ਸਕਦੀ ਗੀ। ਕੋਈ ਕੋਈ ਬੰਦਾ ਨਹੀਂ ਸਿੱਖ ਕੇ ਆਉਂਦਾ ਕੰਮ, ਸਾਰੇ ਆਪਾਂ ਐਕਸਪੀਰੀਅੰਸ ਨਾਲ ਸਿੱਖਦੇ ਹਾਂ। ਕੋਈ ਵੀ ਕੰਮ ਹੈ ਹੁਣ ਸਾ- <clears throat> ਮੈਨੂੰ ਪਤਾ ਵਿਆਹ ਤੋਂ ਪਹਿਲਾਂ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਬਾਹਲਾ, ਪਤਾ ਨਹੀਂ ਮੇਰਾ ਤਾਂ ਜੀਅ ਨਹੀਂ ਕਰਦਾ ਹੁੰਦਾ ਸੀਗਾ। ਫਿਰ ਮੇਰੀ ਮਮ ਨੇ ਕਹਿਣਾ, ਹਾਂ ਬਈ ਲੋਕ ਕਹਿੰਦੇ ਆ ਵੀ ਰੱਬਾ ਰਿਜ਼ਕ ਨਾ ਦੇਈਂ, ਮਾਂ ਲੱਕੜੀਆਂ ਨੂੰ ਭੇਜੂਗੀ। ਨਹੀਂ, ਕੰਮ ਨੂੰ ਇਸ ਤਰ੍ਹਾਂ ਨਾ ਮੰਨੋ ਬਈ ਇਹ ਸਾਡੇ ਆ ਬਹੁਤ ਵੱਡਾ ਅਤੇ ਔਖਾ ਕੰਮ ਆ, ਅਸੀਂ ਕਰ ਨਹੀਂ ਸਕਦੇ, ਬਸ ਸਾਡੇ ਵਾਸਤੇ ਤਾਂ ਇਹ ਬਹੁਤ ਪ੍ਰੋਬਲਮ ਆ। ਨਹੀਂ, ਕੰਮ ਨੂੰ ਇੱਦਾਂ ਨਹੀਂ। ਉਦੋਂ ਅਸੀਂ ਮੰਨਦੇ ਸੀ ਇਹ ਸਾਨੂੰ ਕੀ ਐਗਜ਼ਾਮਪਲਾਂ ਜਿਹੀਆਂ ਦੇਈ ਜਾਂਦੇ ਆ, ਹੁਣ ਸਾਨੂੰ ਕਰਨਾ ਹੀ ਪੈਣਾ ਵਾ। ਬਟ ਹੁਣ ਤੁਹਾਨੂੰ <laughs> ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਪਤਾ ਲੱਗਦਾ ਬਈ ਨਹੀਂ, ਕੰਮ ਕੋਈ ਔਖਾ ਹੀ ਨਹੀਂ ਹੈਗਾ। ਤੁਸੀਂ ਜੋ ਵੀ ਕਰਨਾ ਵਾ ਕਿਸੇ ਨਾ ਕਿਸੇ ਤਰੀਕੇ ਬਹੁਤ ਆ। ਹੁਣ ਤਾਂ ਇੱਥੇ ਆ, ਆਪਾਂ YouTube ਤੋਂ ਕਿੰਨਾ ਕੁਛ ਲੱਭਦੇ ਹਾਂ, ਦੇਖਦੇ ਹਾਂ, ਪਤਾ ਲੱਗਦਾ, ਬਹੁਤ ਨੌਲੇਜ ਮਿਲਦੀ ਆ। ਸਾਡੇ ਟਾਈਮ 'ਚ ਹੁੰਦਾ ਸੀ ਕਿ ਮੈਂ ਬਹੁਤ ਬਹੁਤ ਥੋੜ੍ਹਾ ਜਿਹਾ ਕੰਮ ਮੈਨੂੰ ਆਉਂਦਾ ਸੀਗਾ, ਕੋਈ ਇੰਨਾ ਸਿੱਖਦੀ ਨਹੀਂ ਸੀ, ਬਸ ਇੱਦਾਂ ਹੀ ਮੌਜ ਮੇਲੇ 'ਤੇ ਰਹਿਣਾ। ਅਤੇ ਉਹ ਕਿੰਨੀ ਵਾਰੀ ਮੇਰੇ ਮਮ ਨੇ ਕਹਿਣਾ, ਕੋਈ ਨਹੀਂ, ਜਦੋਂ ਤੇਰਾ ਵਿਆਹ ਹੋ ਗਿਆ ਨਾ, ਸੁਰਤ ਤੈਨੂੰ ਉਦੋਂ ਹੀ ਆਉਣੀ ਆ। ਅਤੇ ਸੱਚੀ ਸੁਰਤ ਫਿਰ ਆਈ। ਫਿਰ ਇੱਥੇ ਆ ਕੇ ਮੈਨੂੰ ਬਹੁਤ ਯਾਦ ਆਉਂਦਾ ਸੀਗਾ ਬਈ ਉੱਥੇ ਕਿੰਨਾ ਟਾਈਮ ਸੀ, ਉੱਥੇ ਮੈਂ ਕੁਛ ਸਿੱਖਿਆ ਨਹੀਂ ਗਾ। ਪਰ ਇੱਥੇ ਫਿਰ ਟਾਈਮ ਦੇ ਨਾਲ ਇੰਨਾ ਟਾਈਮ ਕੱਢਣਾ, ਬੁੱਕ ਮੰਗਵਾਈ, ਉਹਦੇ ਤੋਂ ਰੈਸਪੀਜ਼ ਦੇਖ ਦੇਖ ਕੇ, ਪੜ੍ਹ ਪੜ੍ਹ ਕੇ, ਨਵੀਆਂ ਚੀਜ਼ਾਂ ਬਣਾ ਕੇ। ਮੈਂ ਕਦੇ ਕਿਸੇ ਕੰਮ ਨੂੰ ਇੱਦਾਂ ਨਹੀਂ ਸਿੱਖਿਆ। ਜਦੋਂ ਮੈਨੂੰ ਕੋਈ ਪੁੱਛਦਾ ਸੀ, ਤੂੰ ਆਹ ਕੰਮ ਕਰ ਲੈਂਦੀ? ਮੈਂ ਕਹਿਣਾ ਕਰ ਲੈਂਦੀ ਹਾਂ। ਮੈਂ ਰਾਤ ਨੂੰ ਉਹ ਫਿਰ ਬੁੱਕ ਫਰੋਲਣੀ, ਪੜ੍ਹਨੀ, ਸਵੇਰ ਨੂੰ ਉੱਦਾਂ ਦੀ ਚੀਜ਼ ਨਾ ਮੰਗਵਾ ਕੇ ਸਮਾਨ ਬਣਾ ਲੈਣਾ। ਸੋ ਮੈਂ ਤਾਂ ਤਾਂ ਆਪਣਾ ਐਕਸਪੀਰੀਅੰਸ ਦੱਸ ਰਹੀ ਹਾਂ ਵੀ ਕਦੇ ਵੀ ਅਸੀਂ ਨਾ ਬਹੁਤ ਕਾਮਯਾਬ ਹੁੰਦੇ ਹਾਂ ਅਤੇ ਸਾਨੂੰ ਜਿਹੜੀ ਸਟਰੈਂਥ ਮਿਲਦੀ ਉਹ ਤਾਂ ਗੱਲ ਹੀ ਹੋਰ ਆ, ਸਾਨੂੰ ਪਾਵਰ ਮਿਲ ਜਾਂਦੀ ਆ, ਠੀਕ ਆ। ਅਤੇ ਚਲੋ ਜੀ, ਮੇਰੇ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਇੱਕ ਜਿਹੜੀ ਬੈਲ ਆ ਉਹਦੇ ਉੱਤੇ ਮਾੜੀ ਜਿਹੀ ਉਂਗਲੀ ਜਿਹੀ ਮਾਰ ਦੇਣੀ ਹੈ। ਓਕੇ ਜੀ, ਸਤਿ ਸ਼੍ਰੀ ਅਕਾਲ।